ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਵੀਰ ਜੀ ਸਾਰਿਆਂ ਦਾ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵੀਰ ਜੀ, ਅੱਜ ਆਪਾਂ ਤੁਹਾਨੂੰ ਸਤਾਰਾਂ ਬਾਏ ਸੱਤ ਫੁੱਟ ਟ੍ਰੇਲਰ ਦਿਖਾਵਾਂਗੇ ਜੀ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਇਆ ਹੈ ਜੀ। ਯਾਰ ਬਿਨਾਂ ਪੇਂਟ ਤੋਂ ਟ੍ਰੇਲਰ ਦਿਖਾ ਰਹੇ ਹਾਂ ਅੱਜ। ਵੀਰਾਂ ਦੀ ਡਿਮਾਂਡ ਆਂਦੀ ਸੀ ਕਿ ਪੇਂਟ ਦੇ ਵਿੱਚ ਵੈਲਡ ਦਾ ਨਹੀਂ ਪਤਾ ਲੱਗਦਾ। ਇਹ ਆਪਾਂ ਤੁਹਾਨੂੰ ਅੱਜ ਪੂਰਾ ਸੈਟੀਸਫਾਈ ਕਰਾਂਗੇ ਜੀ ਕਿ ਹਾਂ, ਆਪਣੇ ਵੈਲਡਿੰਗ ਓਰੀਜਨਲ ਵੈਲਡਿੰਗ ਹੈ, ਪੱਟੀ ਪੁੱਟੀ ਵਾਲਾ ਕੋਈ ਕੰਮ ਨਹੀਂ ਹੈਗਾ। ਪੱਟੀ ਪੁੱਟੀ ਦਾ ਆਪਾਂ ਊਂ ਮਾੜੀ ਜੀ ਫਿਨਿਸ਼ਿੰਗ ਕਰਕੇ ਆਪਾਂ ਯੂਜ਼ ਕਰਦੇ ਹਾਂ, ਬਾਕੀ ਵੈਲਡ ਨਾਲ ਜ਼ਿਆਦਾ ਫਿਨਿਸ਼ਿੰਗ ਦਿੰਦੇ ਆ ਵੀਰ ਜੀ। ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਕੀਤਾ ਹੈ ਜੀ। ਹਲੇ ਇਹਨੂੰ ਪੇਂਟ ਹੋਏਗਾ, ਅਸੈਸਰੀ ਦਾ ਸਾਰਾ ਸਮਾਨ ਲੱਗੇਗਾ ਹਲੇ ਤਾਂ ਇਹਨੂੰ। ਇਹ ਆਪਾਂ ਤੁਹਾਨੂੰ ਵੀਡੀਓ ਇਸ ਕਰਕੇ ਬਣਾ ਰਹੇ ਹਾਂ ਕਿ ਵੀਰਾਂ ਦੀ ਡਿਮਾਂਡ ਹੈ ਕਿ ਬਿਨਾਂ ਪੇਂਟ ਤੋਂ ਵੀ ਟਰਾਲਾ ਦਿਖਾਇਆ ਕਰੋ। ਇਹ ਦੇਖ ਸਕਦੇ ਹੋ ਵੀਰ ਜੀ, ਵੈਲਡ ਪੂਰਾ ਭਰਿਆ ਹੋਇਆ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ ਦੋਨੋਂ ਸਾਈਡਾਂ ਤੇ ਐਂਗਲ ਤੇ। ਔਰ ਲੋਹਾ ਚੈੱਕ ਕਰੋ ਜੀ, ਸਾਰਾ I S I ਮਾਰਕਾ ਲੋਹਾ ਹੈ ਜੀ, ਸਾਰੇ ਲੋਹੇ ਤੇ ਮੋਹਰ ਹੋਏਗੀ, ਦੇਖ ਸਕਦੇ ਹੋ। ਕੱਲੀ ਕੱਲੀ ਐਂਗਲ ਤੇ ਚੈੱਕ ਕਰੋ ਵੀਰ ਜੀ, ਕੱਲੀ ਕੱਲੀ ਐਂਗਲ ਤੇ। ਲੋਹਾ ਸਾਰਾ ਨਿਊ ਹੈ ਜੀ, ਇੱਕ ਨਟ ਵੀ ਆਪਾਂ ਪੁਰਾਣਾ ਯੂਜ਼ ਨਹੀਂ ਕਰਦੇ, ਇੱਕ ਬਰਛਲ ਤੱਕ ਨਹੀਂ ਯੂਜ਼ ਕਰਦੇ ਪੁਰਾਣੀ। ਆਹ ਦੇਖ ਸਕਦੇ ਹੋ, ਡਾਲੇ ਦੇ ਕਲੱਚ ਵੀ ਲੱਗਿਆ ਜੀ। ਸਤਾਰਾਂ ਬਾਈ ਸੱਤ ਫੁੱਟ ਟ੍ਰੇਲਰ ਹੈ ਇਹਦਾ। ਇੱਕ ਵਾਰ ਆਪਾਂ ਬਿਨਾਂ ਪੇਂਟ ਤੋਂ ਸਾਰੇ ਦਾ ਰਿਵਿਊ ਕਰਾਵਾਂਗੇ ਜੀ। ਡਾਲਾ ਇਹਦਾ ਤਿੰਨ ਪਾਸੇ ਵਾਲਾ ਹੈ, ਨੀਚੇ ਨੂੰ ਵੀ ਖੁੱਲਦਾ, ਉੱਪਰ ਨੂੰ ਵੀ ਖੁੱਲਦਾ, ਸਾਰਾ ਡਾਲਾ ਇੱਕ ਸਾਈਡ ਨੂੰ ਵੀ ਖੁੱਲੇਗਾ ਜੀ। ਡਾਲੇ ਦੀ ਵੀ Quality ਚੈੱਕ ਕਰ ਸਕਦੇ ਹੋ, ਗ੍ਰਾਈਂਡਰ ਦੀ ਚੈੱਕ ਕਰ ਸਕਦੇ ਹੋ Quality ਤੁਸੀਂ ਦੇਖ ਸਕਦੇ ਹੋ। ਫੁੱਲ ਫਿਨਿਸ਼ਿੰਗ ਗ੍ਰਾਈਂਡਰ ਨਾਲ ਦਿੱਤੀ ਹੈ ਵੀਰ ਜੀ। ਆਹ ਪਿੱਛੇ ਰੀਲਾਂ ਵੀ ਲਾਈਆਂ ਨੇ ਜੀ, ਬਾਈ ਦੀ ਡਿਮਾਂਡ ਤੇ ਰੀਲਾਂ ਲੱਗੀਆਂ ਨੇ ਰੱਸਾ ਖਿੱਚਣ ਵਾਲੀਆਂ। ਬਹੁਤ ਹੈਵੀ ਡਿਊਟੀ ਰੀਲਾਂ ਲਾਈਆਂ ਨੇ ਵੀਰ ਜੀ। ਰੀਲ ਦੀ ਪਲੇਟ ਚੈੱਕ ਕਰ ਸਕਦੇ ਹੋ ਜੀ ਤੁਸੀਂ, ਆਹ ਚੈੱਕ ਕਰੋ। ਤੁਸੀਂ ਹੋਰ ਵੀ ਵੀਡੀਓ ਦੇਖਦੇ ਹੋ, ਇਹ ਆਪਣੀ ਰੀਲ ਦੀ Quality ਚੈੱਕ ਕਰੋ ਜੀ, ਕਿੰਨਾ ਹੈਵੀ ਰੀਲ, ਕਿੰਨੀ ਹੈਵੀ ਕੰਮ ਕੀਤਾ ਰੀਲ ਦਾ। ਆਹ ਹੈਂਡਲ ਹੈ ਜੀ, ਦੋਨੋਂ ਪਾਸੇ ਰੀਲਾਂ ਲੱਗੀਆਂ ਨੇ ਜੀ, ਪਰਲੀ ਸਾਈਡ ਵੀ ਰੀਲ ਲੱਗੀ ਹੈ। ਹੱਬ ਇਹਨੂੰ ਦਸ ਨਟੀ ਹੈ, ਸਟੀਲੀ ਹੱਬ ਹੈ ਜੀ। ਮੰਜਾ ਲੱਗਿਆ, ਟੂਲ ਬਾਕਸ ਲੱਗਿਆ, ਸਾਰਾ ਅਸੈਸਰੀ ਦਾ ਮਾਲ ਲੱਗਿਆ। ਇਹ ਮੱਛੀ ਗਾਟਾ ਚੈੱਕ ਕਰੋ ਵੀਰ ਜੀ। ਆਪਣੇ ਸੋਲਾਂ ਫੁੱਟ ਤੋਂ ਬਾਅਦ ਜਿਹੜਾ ਟਰਾਲਾ ਹੁੰਦਾ ਜੀ, ਉਹਨੂੰ ਦਸ ਇੰਚੀ ਚਾਸੀ ਦਾ ਗਾਟਾ ਲਾਉਂਦੇ ਆਪਾਂ, ਵੀ ਇੰਨੇ ਪੈਸੇ ਲਾ ਕੇ ਕੋਈ ਦਿੱਕਤ ਨਾ ਆਵੇ, ਪਾਟੇ ਨਾ। ਫੁੱਲ ਗਰੰਟੀ ਦੇਵਾਂਗੇ ਤੁਹਾਨੂੰ ਸਾਰੀ ਤਰ੍ਹਾਂ ਦੀ ਆਪਾਂ। ਆਹ ਰੀਲਾਂ ਦੀ Quality ਵੀ ਚੈੱਕ ਕਰ ਲਓ ਵੀਰ ਜੀ, ਕਿੰਨੀ ਹੈਵੀ ਰੀਲਾਂ ਲਾਈ ਹੋਈਆਂ ਨੇ ਜੀ। ਇਹ ਨਹੀਂ ਹੈਗਾ ਕਿ ਤੋੜ ਦੋਗੇ ਤੁਸੀਂ ਜਾਂ ਟੁੱਟ ਜੂਗੀ ਕਿਸੇ ਵੀ ਪ੍ਰਕਾਰ ਨਾਲ ਨਾ। ਆਹ ਮਿੱਡੀ ਚੈੱਕ ਕਰੋ ਜੀ, ਆਹ ਮਿੱਡੀ ਬਾਈ ਨੇ ਆਪਣੀ ਡਿਮਾਂਡ ਤੇ ਸਪੋਰਟਾਂ ਲਵਾ ਕੇ ਲਵਾਈ ਹੈ ਜੀ। ਫੁੱਲ ਹੈਵੀ ਡਿਊਟੀ ਮਿੱਡੀ ਲੱਗੀ ਹੈ ਇਹਨੂੰ। ਕਈ ਟੌਰ ਵਾਸਤੇ ਲੇਜ਼ਰ ਕਟਿੰਗ, ਉਹਦੇ 'ਚ ਇੰਨੀ ਜਾਨ ਨਹੀਂ ਹੁੰਦੀ, ਇਹ ਸਪੈਸ਼ਲ ਲੋਡ ਭਰਨ ਵਾਸਤੇ ਹੀ ਬਣਾਈ ਹੈ।
ਚੈੱਕ ਕਰ ਸਕਦੇ ਹੋ ਜੀ। ਫਰੰਟ ਤੇ ਪੌੜੀ ਹੈ, ਸਾਈਡ ਤੇ ਪੌੜੀ ਹੈ ਜੀ, ਬਿੱਡ ਤੇ ਲੱਗ ਗਿਆ, ਬਾਡੀ ਤੇ ਲੱਗ ਗਿਆ। ਵੀਡੀਓ ਨੂੰ ਵੀਰ ਜੀ ਪੂਰੀ ਦੇਖਿਓ ਐਂਡ ਤੱਕ, ਤੇ ਆਪਣਾ ਮੋਬਾਈਲ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦਿੰਦੇ ਹਾਂ ਸੱਤ ਜ਼ੀਰੋ ਦੋ ਸੱਤ ਸੱਤ ਦੁਬਾਰਾ ਸੱਤ ਸੱਤ ਇੱਕ ਅੱਠ ਇੱਕ, ਸੱਤਰ ਦੋ ਸੌ ਸਤੱਤਰ ਸਤੱਤਰ ਇੱਕ ਸੌ ਇਕਿਆਸੀ। ਅੰਬਾਲੇ ਸ਼ਹਿਰ ਵਰਕਸ਼ਾਪ ਹੈ ਵੀਰ ਜੀ, ਹਰੇਕ ਵੀਡੀਓ ਦੱਸਦੇ ਹਾਂ, ਭੇਵੇ ਰੋਡ ਤੇ, MoHAN EnTerPrises TraLi Agriculture AmBaLa। ਇਸ ਨੰਬਰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਤੁਹਾਨੂੰ ਨੰਬਰ ਬੋਲਿਆ, ਇਹਦੇ ਤੇ ਫੋਨ ਕਰਕੇ ਤੁਸੀਂ ਟਰਾਲੇ ਦਾ ਕੁਝ ਦੱਸਣਾ ਰਹਿ ਜੇ, ਫੋਟੋਆਂ, ਵੀਡੀਓ, ਕੋਈ ਵੀ ਸਾਈਜ਼ ਮੰਗਾ ਸਕਦੇ ਹੋ ਵੀਰ ਜੀ। ਕਈ ਵੀਰ ਬਾਰਾਂ ਫੁੱਟ ਦਾ ਪੁੱਛਦੇ ਨੇ ਕਿ ਕੋਈ ਦਿੱਕਤ ਤਾਂ ਨਹੀਂ ਆਊਗੀ ਬਾਰਾਂ, ਤੇਰਾਂ, ਚੌਦਾਂ ਦਾ। ਵੀਰ ਜੀ ਆਮ ਹੀ ਗੱਲ ਹੈ, ਆਪਣੇ YouTube channel ਤੇ ਤੁਹਾਨੂੰ ਛੱਬੀ ਛੱਬੀ, ਬੱਤੀ ਬੱਤੀ ਫੁੱਟ ਟ੍ਰੇਲਰ ਦੇਖਣ ਨੂੰ ਮਿਲਦੇ ਹੀ ਹੈ। ਦੇਖ ਸਕਦੇ ਹੋ, ਫੁੱਲ ਹੈਵੀ ਟ੍ਰੇਲਰ ਹੈ ਜੀ। ਜਹਾਜੀ ਇਹਨੂੰ ਫਰਸ਼ ਹੈ, ਛੇ ਐਮ ਐਮ ਮੋਟਾ ਜੀ। ਦੇਖ ਸਕਦੇ ਹੋ, ਫਰਸ਼ ਦੀ ਕੰਡੀਸ਼ਨ ਚੈੱਕ ਕਰੋ ਵੀਰ ਜੀ। ਜਿਹੜਾ ਆਪਾਂ ਇੱਕ ਜੋੜ ਫਰਸ਼ ਦੇ ਵਿੱਚ ਪੈਂਦਾ ਹੈ ਜੀ, ਹਰੇਕ ਵੀਡੀਓ ਦੱਸਦੇ ਹਾਂ, ਜਹਾਜੀ ਫਰਸ਼ ਦੀ ਛੇ ਫੁੱਟ ਦੀ ਸੀਟ ਆਂਦੀ ਹੈ, ਉਹਦਾ ਕਾਣ ਕੂਣ ਕੱਢ ਕੇ ਯਾਨੀ ਕਿ ਉਹ ਸਾਢੇ ਪੰਜ ਫੁੱਟ ਸੀਟ ਰਹਿ ਜਾਂਦੀ ਹੈ। ਇਹ ਡੇਢ ਦੋ ਫੁੱਟ ਦਾ ਫਿਰ ਆਪਾਂ ਨੂੰ ਦੂਆ ਜੋੜ ਪਾਉਣਾ ਪੈਂਦਾ ਹੈ ਲੰਬਾ। ਇਹ ਵੀ ਮਸ਼ੀਨੀ ਜੋੜ ਹੁੰਦਾ ਹੈ ਜੀ, ਦੋ ਚਾਰ ਗੇੜੇ ਲੱਗਣ ਤੋਂ ਬਾਅਦ ਸਾਫ਼ ਹੋ ਜਾਏਗਾ, ਕੋਈ ਦਿੱਕਤ ਨਹੀਂ ਆਏਗੀ। ਹਿੱਸਾ ਚੈੱਕ ਕਰੋ ਵੀਰ ਜੀ ਇਹਦਾ, ਦੇਖ ਸਕਦੇ ਹੋ ਜੀ ਕਿੰਨਾ ਹੈਵੀ ਹਿੱਸਾ ਹੈ, ਸਾਢੇ ਪੰਜ ਇੰਚੀ ਲੱਠੇ ਦਾ, ਰੇਲ ਰੂਲ ਵਾਲਾ ਇਹਦੇ ਅੱਗੇ ਜ਼ੀਰੋ ਹੈ ਵੀਰ ਜੀ। ਟਾਇਰ ਇਹਨੂੰ ਵੀਰ ਆਪਣੇ ਪਾਣਗੇ ਜੀ, ਹਾਲੇ ਟਾਇਰ ਇਹਦੇ ਵਿੱਚ ਵੀਹ ਪੱਚੀ ਪਰਸੈਂਟ ਦੇ ਪਏ ਹੋਏ ਆ। ਟਾਇਰ ਵੀਰ ਜੀ ਆਪਣੇ ਲੈ ਕੇ ਆਣਗੇ ਆਪਣੇ ਸ਼ਹਿਰ ਚੋਂ, ਆਰਡਰ ਤੇ ਤਿਆਰ ਹੋਇਆ ਜੀ ਟ੍ਰੇਲਰ। ਗੁਰਦਾਸਪੁਰ ਜਾਣਾ ਹੈ ਜੀ, ਗੁਰਦਾਸਪੁਰ ਪੰਜਾਬ 'ਚ। ਸਤਾਰਾਂ ਬਾਈ ਸੱਤ ਫੁੱਟ ਟ੍ਰੇਲਰ ਹੈ ਵੀਰ ਜੀ। ਆਹ ਹੁੱਕ ਬਾਈ ਨੇ ਸਵਾ ਤਿੰਨ ਇੰਚੀ ਪਵਾਈ ਹੈ ਜੀ ਗੋਲ। ਆਪਾਂ ਤਾਂ ਚਾਰ ਚਾਰ ਸਾਢੇ ਚਾਰ ਚਾਰ ਇੰਚੀ ਯੂਜ਼ ਕਰਦੇ ਹਾਂ ਐਡੇ ਟਰਾਲੇ 'ਚ, ਪਰ ਬਾਈ ਕਹਿ ਰਿਹਾ ਕਿ ਮੈਂ ਐਡੀ ਹੁੱਕ ਚਾਹੀਦੀ ਹੈ। ਆਪਾਂ ਬਾਈ ਨੂੰ ਕਿਹਾ ਸੀ ਕਿ ਬੜਾ ਟਰਾਲਾ ਹੈ, ਬਾਈ ਕਹਿ ਰਿਹਾ ਨਾ ਆਪਾਂ ਨੂੰ ਇਹੀ ਹੁੱਕ ਚਾਹੀਦੀ ਹੈ, ਇਹ ਬਾਈ ਦੀ ਡਿਮਾਂਡ ਹੈ। ਇਹ ਜੈਕ ਵਾਲਾ ਪਾਈਪ ਸਾਰਾ ਓਰੀਜਨਲ ਹੁੰਦਾ ਹੈ ਜੀ, ਸਾਰਾ ਅੰਡਰਗਰਾਉਂਡ ਕੱਢਿਆ ਗਿਆ ਹੈ। ਜੈਕ ਇਹਨੂੰ ਡਬਲ ਹੈ ਜੀ, ਜੈਕ ਵੀ ਵੱਡੇ ਲੱਗੇ ਹੋਏ ਆ ਜੀ, ਤੀਹ ਤੀਹ ਟਨ ਵਾਲੇ, ਛੇ ਸੌ ਕੁਇੰਟਲ ਕਪੈਸਿਟੀ ਹੈ ਜੈਕਾਂ ਦੀ। ਆਹ ਸਾਰਾ ਲੇਜ਼ਰ ਕਟਿੰਗ। ਵੀਰ ਜੀ ਆਪਣੇ ਕਈ ਵੀਰ ਕਹਿੰਦੇ ਨੇ ਕਿ ਤੁਹਾਡਾ ਤੋਲ ਦਾ ਰੇਟ ਕਿਆ ਹੈ। ਤੋਲ ਦਾ ਰੇਟ ਵੀਰ ਜੀ ਅੱਜ ਕੱਲ੍ਹ ਉਹ ਤਾਂ ਹੈ ਨਹੀਂ ਵੀ ਸਾਰਾ ਲੋਹਾ ਇੱਕ ਰੇਟ ਆ ਰਿਹਾ। ਇਹ ਜਿਹੜਾ ਲੇਜ਼ਰ ਕਟਿੰਗ ਹੈ ਜੀ, ਇਹ ਸਾਰੀ ਰੀਲਾਂ, ਸਾਰਾ ਲੇਜ਼ਰ ਕਟਿੰਗ ਮਾਲ ਇੱਕ ਟਰਾਲੇ ਨੂੰ ਆਪਣੇ ਨੂੰ ਸਤਾਰਾਂ ਫੁੱਟ ਨੂੰ ਛੇ ਸਾਢੇ ਛੇ ਕੁਇੰਟਲ ਲੇਜ਼ਰ ਕਟਿੰਗ ਮਾਲ ਆਉਂਦਾ ਹੈ ਜੀ, ਜਿਹੜਾ ਆਪਾਂ ਨੂੰ ਵੀ ਇੱਕ ਸੌ ਪੈਂਤੀ ਰੁਪਏ ਕਿਲੋ ਤੋਲ ਕੇ ਮਿਲਦਾ ਹੈ। ਮੁੱਛ ਲੱਗੀ ਹੈ ਜੀ ਬਿੱਡ ਤੇ, ਬਿੱਡ ਇਹ ਸਤਾਰਾਂ ਫੁੱਟ ਲੰਬਾ ਹੈ ਜੀ, ਸਾਢੇ ਸੱਤ ਨਹੀਂ ਸੌਰੀ ਸੱਤ ਫੁੱਟ ਚੌੜਾ ਹੈ, ਸਵਾ ਦੋ ਫੁੱਟ ਇਹਦੀ ਬਾੜ ਹੈ, ਢਾਈ ਫੁੱਟ ਇਹਨੂੰ ਬਿੱਡ ਹੈ, ਤਰਪਾਲ ਵਾਲਾ ਪਾਈਪ ਲੱਗਿਆ, ਮੰਜਾ ਲੱਗਿਆ ਜੀ, ਦਸ ਇੰਚੀ ਚਾਸੀ ਹੈ, ਚਾਰ ਦੋ ਦੇ ਹੈਵੀ ਵਾਲੇ ਥੱਲੇ ਬੱਤੇ ਆ ਜੀ, ਫੁੱਲ ਹੈਵੀ ਵਾਲੇ ਬੱਤੇ ਆ ਵੀਰ ਜੀ, ਚੈੱਕ ਕਰੋ। ਤੁਸੀਂ ਹੋਰ ਵੀ ਵੀਡੀਓ ਦੇਖਦੇ ਹੀ ਹੋ, ਪਰ ਇਹ ਆਪਣੀ Quality ਚੈੱਕ ਕਰਿਆ ਕਰੋ ਜੀ ਜ਼ੂਮ ਕਰਕੇ।
ਦੇਖ ਸਕਦੇ ਹੋ ਨੀਚੇ ਸਪੋਰਟ ਲਾਈ ਹੋਈ ਹੈ ਜੀ। ਇਹ ਚਾਸੀ ਨੂੰ ਪਲੇਟਾਂ ਵੀ ਲਾਈ ਹੋਈਆਂ ਨੇ ਆਪਾਂ, ਵੈਸੇ ਇਹ ਚਾਸੀ ਨੂੰ ਭਰਨ ਦੀ ਲੋੜ ਨਹੀਂ ਹੈਗੀ, ਪਰ ਆਪਾਂ ਨੇ ਇਹਨੂੰ ਪਲੇਟਾਂ ਲਾਈ ਹੋਈਆਂ ਨੇ ਜੀ। ਇਹ ਦੇਖ ਸਕਦੇ ਹੋ ਦੋ ਦੋ ਢਾਈ ਢਾਈ ਫੁੱਟ ਦੇ ਮੋੜਾਂ ਤੋਂ ਭਰੀ ਹੋਈ ਹੈ ਜੀ। ਸਟੈਂਡ ਚੈੱਕ ਕਰ ਸਕਦੇ ਹੋ ਕਿੰਨਾ ਹੈਵੀ ਲਾਇਆ ਵੀਰ ਜੀ। ਟਰਾਲੇ ਨੂੰ ਕੋਈ ਵੀ ਇਹੋ ਜਿਹਾ ਕੰਮ ਆਪਾਂ ਛੱਡਦੇ ਨਹੀਂ ਕਿ ਕੋਈ ਵੀਰ ਆਪਣਾ ਟਰਾਲੇ ਨੂੰ ਨਿੰਦੇਗਾ ਆ ਕੇ। ਬਾਕੀ ਹਰੇਕ ਵੀਰ ਦੀ ਆਪ ਆਪਣੀ ਚੁਆਇਸ ਹੁੰਦੀ ਆ, ਉਹ ਆਪਣਾ ਆਰਡਰ ਤੇ ਤਿਆਰ ਕਰਾ ਸਕਦਾ, ਉਹੀ ਆਪਾਂ ਪੂਰੀ ਕਰਾਂਗੇ। ਬਾਕੀ ਆਪਣੇ ਕੋਲ ਟਰਾਲੇ ਪੰਦਰਾਂ ਵੀਹ ਪੀਸ ਊਂ ਖੜੇ ਵੀ ਰਹਿੰਦੇ ਹੀ ਆ ਵੀਰ ਜੀ। ਇਹ ਤੁਹਾਨੂੰ ਆਪਾਂ ਨੇ ਦੱਸ ਹੀ ਦਿੱਤਾ, ਅੰਬਾਲੇ ਸ਼ਹਿਰ ਵਰਕਸ਼ਾਪ ਹੈ ਜੀ, MoHAN EnTerPrises TraLi Agriculture AmBaLa. ਬਾਕੀ ਆਪਾਂ ਛੋਟੇ ਟ੍ਰੇਲਰਾਂ ਦੀ ਬਾਰਾਂ ਫੁੱਟ, ਤੇਰਾਂ ਫੁੱਟ, ਗਿਆਰਾਂ ਫੁੱਟ ਦੀ ਤਾਂ ਆਪਾਂ ਵੀਡੀਓ ਬਿਲਕੁਲ ਹੀ ਨਹੀਂ ਪਾਉਂਦੇ ਵੀਰ ਜੀ। ਗਿਆਰਾਂ ਫੁੱਟ ਦਾ ਆਪਾਂ ਆਰਡਰ ਵੀ ਬਹੁਤ ਘੱਟ ਲੈਂਦੇ ਆ ਜੀ, ਤਾਂ ਕਿ ਵੀਰ ਜੀ ਆਪਣਾ ਹੱਥ ਬੈਠਿਆ ਹੋਇਆ ਵੱਡੇ ਟਰਾਲਿਆਂ ਤੇ, ਆਪਾਂ ਵੀ ਇੰਨਾ ਵੱਡਾ ਟਰਾਲਾ ਪਾਈਏ ਨਾ, ਯਾਨੀ ਕਿ ਕੰਮ ਕਰਨ ਦਾ ਮਜ਼ਾ ਨਹੀਂ ਆਉਂਦਾ। ਤੁਹਾਨੂੰ ਪਤਾ ਹੀ ਹੈ ਜਿਹੜੇ ਡਰਾਈਵਰ ਦਾ ਬੜੀ ਗੱਡੀ ਨੂੰ ਹੱਥ ਬਹਿ ਜੇ ਉਹ ਫਿਰ ਛੋਟੀ ਨਹੀਂ ਚਲਾਉਂਦਾ ਜੀ। ਦੇਖ ਸਕਦੇ ਹੋ ਫੁੱਲ ਹੈਵੀ ਡਿਊਟੀ ਟ੍ਰੇਲਰ ਬਣਿਆ ਹੋਇਆ ਹੈ ਜੀ। ਲਾਈਟਾਂ ਵਾਲੇ ਦਾ ਇਹਨੂੰ ਪੇਂਟ ਹੋ ਕੇ ਪ੍ਰਾਈਮਰ ਵੱਜਣਾ ਹੈ ਜੀ। ਪ੍ਰਾਈਮਰ ਦੇ ਦੋ ਕੋਡ ਵੱਜਣੇ ਆ, ਪ੍ਰਾਈਮਰ ਵੀ ਇਹਨੂੰ ਲੋਕਲ ਨਹੀਂ ਵੱਜਣਾ, ਐਸ ਵਾ ਦਾ ਪ੍ਰਾਈਮਰ ਵੱਜਣਾ ਹੈ ਜੀ, ਐਸ ਵਾ ਦਾ ਪੇਂਟ ਹੋਣਾ ਹੈ। ਇਹ ਕੋਈ ਲੋਕਲ ਪੇਂਟ ਨਹੀਂ ਹੈਗਾ ਕਿ ਇਹਨੂੰ ਆਪਾਂ ਆਮ ਥਿਨਰ ਪਾ ਦਾਂਗੇ, ਇਹਦੀ ਥਿਨਰ ਵੀ ਆਪਣੀ ਹੁੰਦੀ ਹੈ ਵੀਰ ਜੀ, ਪੂਰੀ ਕਿੱਟ ਹੁੰਦੀ ਹੈ। ਸਤਾਰਾਂ ਫੁੱਟ ਟ੍ਰੇਲਰ ਹੈ ਜੀ। ਇਹਦਾ ਰੇਟ ਦੱਸ ਦਿੰਦੇ ਆਪਾਂ, weight ਦੱਸ ਦਿੰਦੇ ਆ। ਇਹ ਪੈਂਤੀ ਕੁਇੰਟਲ ਕੰਡਾ ਕਰਾ ਕੇ ਲਿਆਂਦਾ ਹੈ ਜੀ, ਰੋਡ ਤੇ ਹੀ ਖੜਾ ਹੈ ਟ੍ਰੇਲਰ ਇਸ ਟਾਈਮ। ਪੈਂਤੀ ਕੁਇੰਟਲ ਇਹਦਾ weight ਹੈ ਜੀ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਰੈਡੀ ਹੋਇਆ ਜੀ ਬਿਨਾਂ ਟਾਇਰਾਂ ਤੋਂ। ਬਾਕੀ ਕਿਸੇ ਵੀਰ ਨੂੰ ਹੋਰ ਹੈਵੀ ਕਰਾਉਣਾ ਹੋਵੇ, ਇਸ ਤੋਂ ਹਲਕਾ ਕਰਾਉਣਾ ਹੋਵੇ, ਉਹ ਉਹਦਾ ਰੇਟ ਆਪਾਂ ਫੋਨ ਤੇ ਦੱਸ ਦਾਂਗੇ ਤੁਹਾਨੂੰ। ਤੇ ਵੀਡੀਓ ਨੂੰ ਲਾਈਕ ਕਰਿਓ ਵੀਰ ਜੀ, ਸ਼ੇਅਰ ਵੀ ਦੱਬ ਕੇ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਤੇ ਵੀਡੀਓ ਬਣਾਉਣ ਦੇ ਵਿੱਚ ਤੇ ਟ੍ਰੇਲਰ ਬਣਾਉਣ ਦੇ ਵਿੱਚ ਬਹੁਤ ਮਿਹਨਤ ਲੱਗਦੀ ਹੈ ਵੀਰ ਜੀ, ਸਪੋਰਟ ਕਰਿਆ ਕਰੋ। ਇੱਕ ਤੋਂ ਇੱਕ ਟ੍ਰੇਲਰ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਆਪਣੇ YouTube channel ਤੇ। ਆਪਾਂ ਨੇ ਤੁਹਾਨੂੰ ਪਹਿਲਾਂ ਹੀ ਵੀਡੀਓ 'ਚ ਦੱਸਿਆ ਹੈ ਕਿ ਆਪਾਂ ਤੁਹਾਨੂੰ ਆਪਣਾ ਸਭ ਤੋਂ ਵਧੀਆ ਮਾਡਲ ਆ ਰਿਹਾ ਹੈ ਜੀ, ਜਿਹੜਾ ਆਪਣਾ ਚੌਵੀ ਫੁੱਟ ਦੇ ਵਿੱਚ ਹੋਏਗਾ, ਡਬਲ ਐਕਸਲ ਦੇ ਵਿੱਚ ਹੋਏਗਾ, ਟ੍ਰਿਪਲ ਜੈਕ ਦੇ ਵਿੱਚ ਹੋਏਗਾ। ਉਹ ਤੁਹਾਨੂੰ ਆਪਾਂ ਇੱਕ ਡੇਢ ਮਹੀਨੇ ਦੇ ਵਿੱਚ ਜਲਦੀ ਤੋਂ ਜਲਦੀ ਲੈ ਕੇ ਆਵਾਂਗੇ ਵੀਰ ਜੀ। ਉਹਨੂੰ ਤਿਆਰੀ ਚੱਲ ਰਹੀ ਹੈ ਉਹ ਟ੍ਰੇਲਰ ਦੀ।
ਉਹ ਟ੍ਰੇਲਰ ਨੂੰ ਕੁਝ ਬਾਈ ਬਾਹਰ ਤੋਂ ਹੈ, ਜਿਹੜੇ ਦਾ ਆਰਡਰ ਆਇਆ ਆਪਾਂ ਨੂੰ, ਉਹਦਾ ਕੁਝ ਡਿਮਾਂਡ ਆ ਬਾਈ ਬਾਹਰ ਤੋਂ ਆਪਾਂ ਨੂੰ ਭੇਜੇਗਾ। ਜਿੱਦਾਂ ਇੱਕ ਨਕਸ਼ੇ ਦੀ ਡਰਾਇੰਗ ਤਿਆਰ ਹੁੰਦੀ ਹੈ ਜੀ, ਉਸ ਹਿਸਾਬ ਨਾਲ ਉਹ ਟ੍ਰੇਲਰ ਰੈਡੀ ਹੋਏਗਾ। ਉਹਨੂੰ ਸਾਰਾ ਹੀ ਸਿਸਟਮ ਅਲੱਗ ਲੱਗਣਾ ਹੈ ਵੀਰ ਜੀ। ਬਹੁਤ ਹੈਵੀ ਟ੍ਰੇਲਰ ਹੋਏਗਾ, ਰੇਟ ਵੀ ਉਹਦਾ ਪੂਰਾ ਹਾਈ ਹੋਏਗਾ ਜੀ, ਤਾਂ ਕਿ ਜੇ ਜਿੱਦਾਂ ਦਾ ਟ੍ਰੇਲਰ ਹੋਏਗਾ, ਇੱਕ ਸ਼ੌਂਕ ਨਾਲ ਵੀਰ ਬਣਵਾ ਰਿਹਾ ਉਹ ਟ੍ਰੇਲਰ ਨੂੰ। ਪਰ ਉਹਦੇ ਵਿੱਚ ਡਬਲ ਐਕਸਲ ਜ਼ਰੂਰ ਹੋਏਗਾ, ਪਰ ਉਹਦੇ ਵਿੱਚ ਸਾਫਟ ਯੂਜ਼ ਨਹੀਂ ਹੋਏਗੀ ਜੀ, ਪੀਟੀਓ ਨਹੀਂ। ਬਾਈ ਦੀ ਡਿਮਾਂਡ ਹੈ ਵੀ ਪੀਟੀਓ ਨਹੀਂ ਲਾਣਾ, ਕਿ ਪੀਟੀਓ ਦਾ ਨੁਕਸਾਨ ਹੈ ਟਰੈਕਟਰ ਨੂੰ, ਟਰੈਕਟਰ ਨੂੰ ਅੰਦਰ ਤੋਂ ਸਾਰਾ ਝਟਕ ਦਿੰਦਾ। ਬਾਕੀ ਵੀਡੀਓ ਨੂੰ ਲਾਈਕ ਕਰਿਓ ਵੀਰ ਜੀ, ਕਮੈਂਟ ਕਰਕੇ ਦੱਸਿਓ, ਸ਼ੇਅਰ ਕਰਿਓ। ਮੋਬਾਈਲ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੰਦੇ ਹੀ ਆ। ਭੇਵੇ ਰੋਡ ਤੇ ਦੁਕਾਨ ਹੈ ਜੀ, ਸ਼ੋਪ ਹੈ ਆਪਣੀ, MoHAN EnTerPrises TraLi Agriculture AmBaLa. ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ ਜੀ।